ਅਜਨਾਲਾ 'ਚ ਆਮ ਆਦਮੀ ਪਾਰਟੀ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਵਿੱਚ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਜੇਤੂ ਉਮੀਦਵਾਰਾਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਪਿੰਡਾਂ ਵਿੱਚ ਹੋਏ ਵਿਕਾਸ ਕਾਰਜਾਂ ਦੀ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਉਹਨਾਂ ਨੇ ਯਕੀਨ ਦਿਖਾਇਆ ਕਿ 2027 ਦੀਆਂ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ ਇਹਨਾਂ ਦੀ ਪ੍ਰਦਰਸ਼ਨਾਂ ਨਾਲ ਜਿੱਤ ਹਾਸਲ ਕਰੇਗੀ। ਬਲਾਕ ਸੰਮਤੀ ਦੇ 33 ਜ਼ੋਨਾਂ ਵਿੱਚੋਂ 32 ਜ਼ੋਨਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ ਹੈ, ਜਦਕਿ ਜ਼ਿਲ੍ਹਾ ਪ੍ਰੀਸ਼ਦ ਵਿੱਚ ਚਾਰ ਜ਼ੋਨਾਂ ਤੇ ਵੀ ਆਮ ਆਦਮੀ ਪਾਰਟੀ ਨੇ ਕਾਬੂ ਪਾਇਆ।
ਅੱਜ ਅਜਨਾਲੇ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਜਨਾਲੇ ਦੇ ਨਿਵਾਸੀਆਂ ਨੇ, ਮੇਰੀ ਵਿਧਾਨ ਸਭਾ ਦੇ ਨਿਵਾਸੀਆਂ ਨੇ ਜਿੰਨਾ ਪਿਆਰ ਸਤਿਕਾਰ ਆਮ ਆਦਮੀ ਪਾਰਟੀ ਨੂੰ, ਮੈਨੂੰ, ਮੇਰੇ ਸਾਥੀਆਂ ਨੂੰ ਜਿੰਨਾ ਪਿਆਰ ਅੱਜ ਮਿਲਿਆ, ਪਹਿਲੀ ਵਾਰ, ਪਹਿਲੀ ਵਾਰ ਇਹ ਵੀ ਅਹਿਸਾਸ ਹੋਇਆ ਕਿ ਜੇ ਆਪਾਂ ਜਨਤਾ ਦੇ ਕੰਮ ਕਰਦੇ ਹਾਂ, ਜੇ ਆਪਾਂ ਆਪਣੇ ਹਲਕੇ ਦੇ ਕੰਮ ਕਰਦੇ ਹਾਂ ਤੇ ਲੋਕ ਜਿਹੜੇ ਕਿੱਦਾਂ ਪਿਆਰ ਕਰਦੇ ਆ, ਕੰਮ ਨੂੰ ਪਿਆਰ ਕਰਦੇ ਆ ਲੋਕ। ਸੋ ਅੱਜ ਜਿਹੜੀ ਇਹ ਇਲੈਕਸ਼ਨ ਹੋਈ ਹੈ, ਸਾਡੇ ਹਲਕੇ ਦੇ ਵਿੱਚ ਚਾਰ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ, ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਸੀਗੇ। ਅਸੀਂ ਚਾਰੇ ਜ਼ੋਨ ਜਿਹੜੇ ਆ ਬਹੁਤ ਵਧੀਆ ਲੀਡ ਦੇ ਨਾਲ ਜਿੱਤੇ ਆ। ਚਵਾਂ ਜ਼ੋਨਾਂ ਦੇ ਵਿੱਚ ਅਸੀਂ ਪਾਰਟੀ ਦੇ ਬਹੁਤ ਪੁਰਾਣੇ ਸੀਨੀਅਰ ਜਿਹੜੇ ਸਾਡੇ ਆਗੂ ਸੀਗੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਸੀਗੀਆਂ। ਅਸੀਂ ਚਮਿਆਰੀ ਜ਼ੋਨ ਤੋਂ ਸਾਡੀ ਪਾਰਟੀ ਦੇ ਬਹੁਤ ਬਜ਼ੁਰਗ ਲੀਡਰ, ਜਿਨ੍ਹਾਂ ਨੇ ਅਜਨਾਲੇ 'ਚ ਪਾਰਟੀ ਬਣਾਈ ਸੀਗੀ, ਸਰਦਾਰ ਸਿੰਦਰ ਸਿੰਘ ਮਾਨ, ਉਹਨਾਂ ਦੀ ਧੀ ਨੂੰ ਮਨਦੀਪ ਕੌਰ ਜੀ ਨੂੰ ਅਸੀਂ ਟਿਕਟ ਦਿੱਤੀ ਚਮਿਆਰੀ ਤੋਂ, ਉਹ ਵੀ ਜਿੱਤ ਗਏ। ਅਸੀਂ ਅਜਨਾਲਾ ਜ਼ੋਨ ਤੋਂ ਸਾਡੀ ਪਾਰਟੀ ਦੇ ਲੀਡਰ ਨੇ ਜੀਤ ਸ਼ਾਹ ਜੀ, ਉਹਨਾਂ ਦੀ ਧੀ ਨੂੰ ਟਿਕਟ ਦਿੱਤੀ, ਉਹ ਵੀ ਜਿੱਤ ਗਏ। ਅਸੀਂ ਜਿਹੜਾ ਸਾਡਾ ਵਿਸ਼ੋਇਆ ਜ਼ੋਨ ਸੀਗਾ, ਉੱਥੋਂ ਪਾਰਟੀ ਦੇ ਬਲਾਕ ਪ੍ਰਧਾਨ ਸਰਦਾਰ ਬਲਜੀਤ ਸਿੰਘ ਬਲ ਬਾਬਾ ਨੂੰ ਟਿਕਟ ਦਿੱਤੀ, ਉਹ ਵੀ ਚੋਣ ਜਿੱਤ ਗਏ। ਔਰ ਅਸੀਂ ਰਮਦਾਸ ਤੋਂ ਸਰਦਾਰ ਪ੍ਰਗਟ ਸਿੰਘ ਹੋਣੀ ਸਾਡੀ ਪਾਰਟੀ ਦੇ ਲੀਡਰ ਹੈ, ਉਹਨਾਂ ਦੀ ਪਤਨੀ ਸਾਡੇ ਪਿਆਰੇ ਭੈਣ ਜੀ ਬਲਜਿੰਦਰ ਕੌਰ ਨੂੰ ਟਿਕਟ ਦਿੱਤੀ, ਉਹ ਵੀ ਇਲੈਕਸ਼ਨ ਜਿੱਤ ਗਏ ਸੀ। ਚਾਰੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਜਿੱਤੀਆਂ ਔਰ ਦੋਵਾਂ ਰਮਦਾਸ ਤੇ ਅਜਨਾਲਾ ਬਲਾਕਾਂ ਦੇ ਵਿੱਚ ਸਾਡੀਆਂ ਟੋਟਲ ਸੰਮਤੀਆਂ ਜਿਹੜੀਆਂ ਸੀਗੀਆਂ ਉਹ 33 ਸੀਗੀਆਂ, 33 ਬਲਾਕ ਸੰਮਤੀ ਜ਼ੋਨ ਸੀਗੇ ਔਰ 10 ਪਹਿਲਾਂ ਜਿਹੜੇ ਬਿਨਾਂ ਮੁਕਾਬਲੇ ਸਾਡੇ ਜਿਹੜੇ ਜੇਤੂ ਕਰਾਰ ਹੋਏ ਸੀਗੇ। ਔਰ ਉਸ ਤੋਂ ਬਾਅਦ 23 ਦੇ ਉੱਤੇ ਇਲੈਕਸ਼ਨ ਹੋਈ, ਬਹੁਤ ਵਧੀਆ। ਪਹਿਲੀ ਤਾਂ ਮੈਂ ਅਜਨਾਲੇ ਵਾਲਿਆਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਲੈਕਸ਼ਨ 'ਚ ਬਹੁਤ ਵਧੀਆ ਹਿੱਸਾ ਲਿਆ, ਅਮਨ ਅਮਾਨ ਦੇ ਨਾਲ ਵੋਟਾਂ ਪਾਈਆਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਧੱਕਾ ਨਹੀਂ, ਕੁਛ ਨਹੀਂ ਹੋਇਆ। ਔਰ ਅੱਜ ਨਤੀਜਾ ਆਇਆ, ਸਵੇਰ ਤੋਂ ਲੈ ਕੇ ਹੁਣ ਨਤੀਜਾ ਕੰਪਲੀਟ ਹੋਇਆ।
ਔਰ ਅੱਜ ਵੀ ਸਾਰੀ ਸ਼ਾਂਤੀ ਦੇ ਨਾਲ, ਚਾਹੇ ਇੱਥੇ ਅਕਾਲੀ ਵਰਕਰ ਸੀਗੇ, ਕਿਉਂਕਿ ਮੁਕਾਬਲਾ ਅਕਾਲੀਆਂ ਦੇ ਨਾਲ ਸੀਗਾ, ਸਾਡੇ ਵਰਕਰ ਸੀਗੇ, ਕਿਤੇ ਕਿਸੇ ਦਾ ਕੋਈ ਤਣਾਅ ਨਹੀਂ ਹੋਇਆ। ਔਰ ਅਸੀਂ 23 ਬਲਾਕ ਸੰਮਤੀ ਜ਼ੋਨਾਂ ਦੇ ਵਿੱਚੋਂ 22 ਜ਼ੋਨ ਜਿਹੜੇ ਜਿੱਤ ਗਏ।